ਸ਼ੂਗਰ ਅਤੇ BP ਵਾਲਿਆਂ ਲਈ ਬਹੁਤ ਹੀ ਖਾਸ ਜਾਣਕਾਰੀ ਅੱਜ ਮੈਂ ਲੈ ਕੇ ਆਈ ਹਾਂ ਤੇ ਇਸ ਨੂੰ ਤੁਸੀਂ ਸਾਰੇ ਧਿਆਨ ਨਾਲ ਜ਼ਰੂਰ ਸੁਣੋ, ਤਾਂ ਕਿ ਜਿਨ੍ਹਾਂ ਦੇ BP ਦੀ ਪ੍ਰੋਬਲਮ ਕਾਫੀ ਰਹਿੰਦੀ ਹੈ ਜਾਂ ਫਿਰ ਜਿਨ੍ਹਾਂ ਦੀ ਸ਼ੂਗਰ ਕੰਟਰੋਲ ਵਿੱਚ ਨਹੀਂ ਆਉਂਦੀ ਹੈ, ਦਵਾਈਆਂ ਬਹੁਤ ਸਾਰੀਆਂ ਖਾ ਰਹੇ ਹੋ, ਤਾਂ ਇਹ ਜੋ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ, ਖਾਸ ਦੋ ਪੱਤਿਆਂ ਦੀ ਮੈਂ ਗੱਲ ਕਰਨ ਜਾ ਰਹੀ ਹਾਂ। ਇਹ ਦੋ ਪੱਤੇ ਤੁਸੀਂ ਅਗਰ ਡੇਲੀ ਸਵੇਰੇ ਖਾਓਗੇ ਤਾਂ ਤੁਹਾਨੂੰ ਬਹੁਤ ਜ਼ਿਆਦਾ ਇਸ ਦੇ ਨਾਲ ਫਾਇਦਾ ਜ਼ਰੂਰ ਮਿਲਣ ਜਾ ਰਿਹਾ ਹੈ। ਤੇ ਇਹ ਕਿਉਂਕਿ ਜਿਹੜੇ ਅਸੀਂ ਦੇਖਦੇ ਹਾਂ ਸ਼ੂਗਰ ਵਾਲੇ ਜੋ ਹੈ ਬੜੇ ਹੀ ਕਈ ਵਾਰੀ ਪਰੇਸ਼ਾਨ ਹੋ ਜਾਂਦੇ ਨੇ ਕਿ ਕਿਵੇਂ ਅਸੀਂ ਜੋ ਹੈ ਆਪਣੀ ਬਲੱਡ ਸ਼ੂਗਰ ਨੂੰ ਕੰਟਰੋਲ ਕਰੀਏ। BP ਵਾਲਿਆਂ ਲਈ ਵੀ ਇਹ ਚੀਜ਼ਾਂ ਕੰਟਰੋਲ ਕਰਨਾ ਕਈ ਵਾਰ ਮੁਸ਼ਕਿਲ ਹੋ ਜਾਂਦਾ ਹੈ। ਤਾਂ ਅੱਜ ਇਹ ਪੱਤਿਆਂ ਦੀ ਜਾਣਕਾਰੀ ਤੁਹਾਡੇ ਲਈ ਬਹੁਤ ਖਾਸ ਰਹਿਣ ਵਾਲੀ ਹੈ। ਸਭ ਤੋਂ ਪਹਿਲਾਂ ਆਪਾਂ ਗੱਲ ਕਰਨੀ ਹੈ ਜੀ ਜਾਮਣ ਦੀ। ਜਾਮਣ ਜੋ ਹੈ ਨੈਚੁਰਲ ਐਂਟੀਆਕਸੀਡੈਂਟ ਤਾਂ ਹੈ ਹੀ ਹੈ, ਇਸ ਵਿੱਚ ਵਿਟਾਮਿਨ ਸੀ ਹੈ, ਵਿਟਾਮਿਨ ਏ ਹੈ, ਵਿਟਾਮਿਨ ਬੀ ਹੈ, ਡਾਈਟਰੀ ਫਾਈਬਰ ਵੀ ਹੈ, ਕੈਲਸ਼ੀਅਮ ਵੀ ਹੈ, ਆਇਰਨ ਵੀ ਹੈ, ਪੋਟਾਸ਼ੀਅਮ, ਮੈਗਨੀਸ਼ੀਅਮ ਔਰ ਜ਼ਿੰਕ ਦੇ ਨਾਲ ਭਰਿਆ ਹੋਇਆ ਹੈ। ਤਾਂ ਤੁਸੀਂ ਸੋਚੋ ਕਿ ਕੁਦਰਤ ਨੇ ਸਾਨੂੰ ਕਿੰਨੀਆਂ ਐਸੀਆਂ ਚੀਜ਼ਾਂ ਦਿੱਤੀਆਂ ਜੋ ਮਲਟੀ ਵਿਟਾਮਿਨਸ ਨੇ, ਜਿਸ ਦੀਆਂ ਅਸੀਂ ਟੈਬਲੇਟਸ ਖਾਂਦੇ ਹਾਂ, ਸਪੈਸ਼ਲੀ ਲਿਆ ਕੇ ਸਪਲੀਮੈਂਟਸ ਲੈ ਕੇ ਆਉਂਦੇ ਹਾਂ, ਤੇ ਸਾਨੂੰ ਕੁਦਰਤ ਨੇ ਹਰ ਇੱਕ ਚੀਜ਼ ਦੇ ਵਿੱਚ ਮਲਟੀ ਵਿਟਾਮਿਨਸ ਦਿੱਤੇ ਹੋਏ ਨੇ। ਬਸ ਜ਼ਰੂਰਤ ਹੈ ਕਿ ਅਸੀਂ ਇਹਨਾਂ ਨੂੰ ਆਪਣੀ ਡਾਈਟ ਵਿੱਚ ਜ਼ਰੂਰ ਸ਼ਾਮਿਲ ਕਰੀਏ। ਸੋ ਮੈਂ ਜਾਮਨ ਦੀ ਗੱਲ ਕੀਤੀ ਹੈ ਤੇ ਅਗਲੀ ਜਿਹੜੀ ਆਪਾਂ ਗੱਲ ਕਰਨੀ ਹੈ ਉਹ ਹੈ ਅਮਰੂਦ। ਜੀ ਹਾਂ, ਅਮਰੂਦ ਦਾ ਜਿਹੜਾ ਫਰੂਟ ਦੀ ਆਪਾਂ ਗੱਲ ਕਰੀਏ ਤਾਂ ਉਹ ਵਿਟਾਮਿਨ ਸੀ ਦਾ ਬਹੁਤ ਚੰਗਾ ਸੋਰਸ ਹੈ, ਫਾਈਬਰ ਇਸ ਵਿੱਚ ਬਹੁਤ ਚੰਗਾ ਹੁੰਦਾ ਹੀ ਹੈ, ਐਂਟੀ ਫੰਗਲ ਹੈ। ਸਭ ਤੋਂ ਵੱਡੀ ਗੱਲ ਇਹ ਐਂਟੀ ਫੰਗਲ ਹੈ, Vitamin C, vitamin K, vitamin B6 ਹੈ ਇਸ ਦੇ ਵਿੱਚ, ਫੋਲੇਟ ਹੈ, ਨਿਆਸਿਨ ਹੈ, ਤੇ ਇਹ ਸਾਰੇ ਦੇਖੋ ਇਸ ਦੇ ਵਿੱਚ ਪੌਸ਼ਟਿਕ ਤੱਤ ਤੁਹਾਨੂੰ ਮਿਲ ਰਹੇ ਨੇ। ਡਾਇਬਟੀਜ਼ ਦੇ ਲਈ ਤਾਂ ਬਹੁਤ ਹੀ ਚੰਗਾ ਹੈ। ਇਸ ਦੇ ਵਿੱਚ ਆਇਰਨ ਵੀ ਬਹੁਤ ਚੰਗੀ ਮਾਤਰਾ ਵਿੱਚ ਹੈ, ਕੈਲਸ਼ੀਅਮ ਹੈ, ਫਾਸਫੋਰਸ ਹੈ, ਪੋਟਾਸ਼ੀਅਮ ਹੈ, ਜ਼ਿੰਕ ਤੇ ਕਾਪਰ ਵੀ ਨੇ। ਦੇਖੋ ਤੁਸੀਂ, ਅਸੀਂ ਕਈ ਵਾਰੀ ਗੌਲਦੇ ਹੀ ਨਹੀਂ, ਧਿਆਨ ਹੀ ਨਹੀਂ ਇੰਨਾ ਜ਼ਿਆਦਾ ਦਿੰਦੇ ਕਿ ਵਾਕਈ ਇਹ ਚੀਜ਼ਾਂ ਅਗਰ ਅਸੀਂ ਆਪਣੀ ਡਾਈਟ ਵਿੱਚ ਇਸਤੇਮਾਲ ਕਰੀਏ, ਡਾਈਟ ਅਗਰ ਰੋਜ਼ ਜਾਂ ਰੂਟੀਨ ਵਿੱਚ ਖਾਂਦੇ ਰਹਿੰਦੇ ਹਾਂ, ਤਾਂ ਸਾਨੂੰ ਜਿਹੜੇ BP ਹੈ ਜਾਂ ਡਾਇਬਟੀਜ਼ ਵਰਗੀ ਪ੍ਰੋਬਲਮਸ ਹੋਣਗੀਆਂ ਹੀ ਨਹੀਂ ਕਦੇ। ਸੋ ਇਹ ਜਿਹੜੇ ਪੱਤੇ ਨੇ, ਫਰੂਟ ਵਾਲੇ ਸਾਰੇ ਹੀ ਗੁਣ ਇਹਨਾਂ ਦੇ ਪੱਤਿਆਂ ਵਿੱਚ ਹੁੰਦੇ ਨੇ। ਸੋ ਫਰੂਟ ਚਾਹੇ ਮੌਸਮ ਦੇ ਵਿੱਚ, ਆਪਣੇ ਮੌਸਮ ਦੇ ਵਿੱਚ ਆਉਂਦੇ ਨੇ, ਪਰ ਜਿਹੜੇ ਇਸਦੇ ਦਰਖਤ ਲੱਗੇ ਹੁੰਦੇ ਨੇ, ਪੱਤੇ ਤਾਂ ਸਾਨੂੰ ਸਾਰਾ ਸਾਲ ਹੀ ਮਿਲਦੇ ਰਹਿੰਦੇ ਨੇ। ਇਸ ਲਈ ਇਹਨਾਂ ਦੇ ਦੋ ਦੋ ਪੱਤੇ ਤੁਸੀਂ ਅਗਰ ਸਵੇਰੇ ਖਾਲੀ ਪੇਟ ਚਬਾ ਚਬਾ ਕੇ ਖਾ ਲੈਂਦੇ ਹੋ ਤਾਂ ਇਹ ਤੁਹਾਡੇ ਲਈ ਆਪਣੇ ਆਪ ਦੇ ਵਿੱਚ ਇੱਕ ਬਹੁਤ ਵਧੀਆ ਦਵਾਈ ਦਾ ਕੰਮ ਕਰਨ ਜਾ ਰਹੀ ਹੈ। ਇਹਨਾਂ ਪੱਤਿਆਂ ਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੈ, ਪਰ ਇਹ ਤੁਹਾਡੇ ਕੋਲੇਸਟ੍ਰੋਲ ਲੈਵਲ ਨੂੰ ਵੀ, ਕਿਸੇ ਨੂੰ ਕੋਲੇਸਟ੍ਰੋਲ ਦੀ ਪ੍ਰੋਬਲਮ ਹੈ ਤਾਂ ਉਸ ਨੂੰ ਵੀ ਜੋ ਹੈ ਠੀਕ ਕਰ ਦੇਗੀ। ਔਰ ਸਭ ਤੋਂ ਪਹਿਲਾਂ ਆਪਾਂ ਜੋ ਗੱਲ ਕੀਤੀ ਹੈ BP ਵਾਲਿਆਂ ਲਈ ਔਰ ਜਿਹੜੀ ਆਪਾਂ ਸ਼ੂਗਰ ਦੀ ਗੱਲ ਕੀਤੀ ਹੈ, ਉਸ ਦੇ ਲਈ ਤਾਂ ਬਹੁਤ ਹੀ ਵਧੀਆ ਰਹਿਣ ਵਾਲੇ ਨੇ। ਤੁਸੀਂ ਅਜ਼ਮਾ ਕੇ ਜ਼ਰੂਰ ਦੇਖ ਸਕਦੇ ਹੋ। ਆਪਣੀ ਦਵਾਈ ਜੋ ਹੈ ਉਹ ਨਾ ਛੱਡੋ, ਕੰਟੀਨਿਊ ਰੱਖੋ, ਪਰ ਨਾਲ ਰੋਜ਼ ਸਵੇਰੇ ਜੋ ਹੈ ਇਹ ਪੱਤੇ ਤੁਸੀਂ ਖਾਣੇ ਸ਼ੁਰੂ ਕਰ ਦਿਓ ਔਰ ਤੁਹਾਨੂੰ ਖੁਦ ਫਰਕ ਜੋ ਹੈ ਜ਼ਰੂਰ ਮਹਿਸੂਸ ਹੋਏਗਾ। ਸੋ ਵਿਟਾਮਿਨ ਸੀ, ਕੋਈ ਵੀ ਪੱਤੇ ਹੋਣ, ਉਹਨਾਂ ਵਿੱਚ ਵਿਟਾਮਿਨ ਸੀ ਬਹੁਤ ਜ਼ਿਆਦਾ ਹੁੰਦਾ ਹੈ, ਤਾਂ ਸਕਿਨ ਵੀ ਤੁਹਾਡੀ ਇਸ ਦੇ ਨਾਲ ਤੁਹਾਨੂੰ ਇੰਪਰੂਵ ਹੁੰਦੀ ਨਜ਼ਰ ਆਏਗੀ। ਸੋ ਇਹਨਾਂ ਪੱਤਿਆਂ ਦਾ 12 ਮਹੀਨੇ ਦੇਖੋ ਸੇਵਨ ਕੀਤਾ ਜਾ ਸਕਦਾ ਹੈ, ਕਿਉਂਕਿ ਪੇੜਾਂ ਤੇ ਲੱਗੇ, ਦਰਖਤਾਂ ਤੇ ਲੱਗੇ ਹੋਏ ਨੇ, ਸਾਨੂੰ ਕੁਦਰਤ ਜੋ ਹੈ 12 ਦੇ 12 ਮਹੀਨੇ ਚੀਜ਼ਾਂ ਦੇ ਰਹੀ ਹੈ ਤੇ ਅਸੀਂ ਵੀ ਅਗਰ ਇਹਨਾਂ ਚੀਜ਼ਾਂ ਨੂੰ ਅਪਣਾਵਾਂਗੇ ਤਾਂ ਕਈ ਤਰ੍ਹਾਂ ਦੀ ਬਿਮਾਰੀਆਂ ਤੋਂ ਛੁਟਕਾਰਾ ਪਾ ਸਕਦੇ ਹਾਂ। ਸੋ BP ਤੋਂ ਕੋਈ ਪਰੇਸ਼ਾਨ ਚੱਲ ਰਿਹਾ, ਡਾਇਬੀਟੀਜ਼ ਤੋਂ ਪਰੇਸ਼ਾਨ ਚੱਲ ਰਿਹਾ, ਸ਼ੂਗਰ ਤੋਂ ਪਰੇਸ਼ਾਨ ਚੱਲ ਰਿਹਾ, ਉਹਨਾਂ ਨੂੰ ਵੀ ਇਹ ਵੀਡੀਓ ਜ਼ਰੂਰ ਸੈਂਡ ਕਰੋ ਤਾਂ ਕਿ ਉਹ ਵੀ ਇਹ ਜ਼ਰੂਰ ਪੱਤੇ ਜੋ ਹੈ, ਇਹਨਾਂ ਪੱਤਿਆਂ ਨੂੰ ਖਾ ਕੇ ਆਪਣੇ ਦਿਨ ਦੀ ਸ਼ੁਰੂਆਤ ਕਰਨ ਤਾਂ ਪੂਰਾ ਦਿਨ ਉਹਨਾਂ ਦਾ ਹੈਲਦੀ ਜ਼ਰੂਰ ਜਾਣ ਵਾਲਾ ਹੈ। ਵੀਡੀਓ ਚੰਗੀ ਲੱਗੀ ਹੈ, ਲਾਈਕ ਐਂਡ ਸ਼ੇਅਰ ਕਰ ਦੇਣਾ, ਕਮੈਂਟ ਕਰਕੇ ਵੀ ਆਪਣੇ ਵਿਚਾਰ ਮੇਰੇ ਨਾਲ ਜ਼ਰੂਰ ਸਾਂਝੇ ਕਰਨਾ। ਮੇਰੀ ਈਮੇਲ ਆਈਡੀ ਹੈ healthadvicewithharjotkaur@gmail.com। ਇਸ ਦੇ ਉੱਪਰ ਤੁਸੀਂ ਮੈਨੂੰ ਈਮੇਲ ਕਰ ਸਕਦੇ ਹੋ। ਹੁਣ ਤੱਕ ਪੇਜ ਨੂੰ ਫੋਲੋ ਨਹੀਂ ਕੀਤਾ ਹੈ ਤਾਂ ਫਟਾਫਟ ਫੋਲੋ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਲਿਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਮੈਨੂੰ ਯਾਨੀ ਕਿ Harjot Kaur ਨੂੰ ਦਿਓ ਜੀ ਇਜਾਜ਼ਤ। ਸਤਿ ਸ਼੍ਰੀ ਅਕਾਲ।